ਨੇਚਰ ਫੈਸਟ ਦੇ ਮੌਕੇ ਤੇ ਆਪਣੇ ਸਿਵਲ ਪ੍ਰਸ਼ਾਸਨ ਨੂੰ, ਸਾਡੇ ਡੀਸੀ ਸਾਹਿਬਾ ਮੈਡਮ ਆਸ਼ਿਕਾ ਜੈਨ ਜੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਅੱਜ ਤੱਕ ਜਿੰਨੇ ਵੀ ਪ੍ਰੋਗਰਾਮ ਹੁਸ਼ਿਆਰਪੁਰ ਦੇ ਵਿੱਚ ਆਰਗੇਨਾਈਜ਼ ਹੋਏ ਆ, ਉਹਨਾਂ ਦੀ ਟੀਮ ਵੱਲੋਂ ਤੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੋਨਾਂ ਵੱਲੋਂ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਕਰਵਾਏ ਗਏ ਆ। ਸੋ ਮੈਂ, ਮੇਰੇ ਨਾਲ ਮੇਰੇ ਸਾਰੇ ਸਾਥੀ, ਸਾਡੇ ਪ੍ਰਧਾਨ ਪਾਵਲਾ ਸਾਹਿਬ, ਚੇਚੀ ਜੀ ਔਰ ਸਾਡੇ ਮੇਅਰ ਸਾਹਿਬ, ਸਾਡੇ ਚੇਅਰਮੈਨ ਸਾਹਿਬ ਬੌਬੀ ਜੀ, ਸੋ ਸਾਰੇ ਸਾਡੇ ਕੌਂਸਲਰ ਸਾਹਿਬਾਨ, ਸੀਨੀਅਰ ਡਿਪਟੀ ਮੇਅਰ, ਸੋ ਸਾਰੇ ਮੌਜੂਦ ਨੇ। ਸੋ ਮੈਂ ਸਾਰਿਆਂ ਨੂੰ ਅੱਜ ਇਸ ਦਿਹਾੜੇ ਤੇ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਔਰ ਖਾਸ ਤੌਰ ਤੇ ਨੇਚਰ ਫੈਸਟ ਦਾ ਜੋ ਮੁੱਖ ਮਕਸਦ ਹੈ ਕਿ ਵਿਮਨ ਐਮਪਾਵਰਮੈਂਟ ਨੂੰ ਜਿੰਨਾ ਆਪਾਂ ਮੇਲਾ ਲਗਵਾਇਆ ਜਾ ਰਿਹਾ ਤਾਂ ਕਿ ਬੱਚੀਆਂ ਸਾਡੀਆਂ, ਉਹਨਾਂ ਨੂੰ ਵੱਧ ਤੋਂ ਵੱਧ ਇੰਪਲੋਇਮੈਂਟ ਦਿੱਤੀ ਜਾ ਸਕੇ। ਸੋ ਇਸ ਤਰ੍ਹਾਂ ਹੋਰ ਹੈਂਡੀਕ੍ਰਾਫਟਸ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ ਸਾਰੇ ਇੱਥੇ ਮੌਜੂਦ ਨੇ। ਸੋ ਉਸ ਨੂੰ ਪ੍ਰਮੋਟ ਕਰਨ ਦੇ ਲਈ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਸਾਰੀਆਂ ਇੱਥੇ ਕਰਵਾਈਆਂ ਜਾ ਰਹੀਆਂ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਸਾਰਿਆਂ ਦਾ, ਜਿੰਨੇ ਵੀ ਸਾਡੇ ਸਾਥੀ ਹੈ, ਉਹਨਾਂ ਦਾ ਧੰਨਵਾਦ। Thank you. ਸਾਡੇ ਸਿਵਲ ਪ੍ਰਸ਼ਾਸਨ ਵੱਲੋਂ ਜੋ ਵੀ ਕੰਡੀਸ਼ਨਸ ਰੱਖੀਆਂ ਗਈਆਂ, ਜੋ ਵੀ ਉਹਨਾਂ ਦੇ ਪ੍ਰਾਈਸਸ ਨੇ ਜਾਂ ਜੋ ਵੀ ਨੇ, ਉਹ ਜਿਹੜਾ ਸਿਵਲ ਪ੍ਰਸ਼ਾਸਨ ਸਾਡਾ ਤੈਅ ਕਰਦਾ ਔਰ ਉਸ ਦੇ ਅਕੋਰਡਿੰਗਲੀ ਜਿਹੜਾ ਕੁਆਲੀਫਾਈ ਕਰਦਾ, ਉਹਨਾਂ ਨੂੰ ਜਿਹੜੇ ਸਟਾਲ ਆਪਾਂ ਇੱਥੇ ਦਿੰਦੇ ਹਾਂ।
ਹਰ ਸਾਲ ਇੱਥੇ ਹੁਸ਼ਿਆਰਪੁਰ ਵਿਖੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਅਨੁਸਾਰ ਨੇਚਰ ਫੈਸਟ ਆਰਗੇਨਾਈਜ਼ ਕੀਤਾ ਜਾਂਦਾ ਹੈ ਔਰ ਐਤਕੀ ਵੀ ਸਾਡੀ ਸਾਰੀ ਟੀਮ ਔਰ ਸਾਡੇ ਸਾਰੇ ਨਿਵਾਸੀ ਬਹੁਤ ਹੀ ਉਤਸ਼ਾਹਿਤ ਹੈ ਕਿ ਨੇਚਰ ਫੈਸਟ ਅੱਜ 13 ਤਰੀਕ ਤੋਂ ਲੈ ਕੇ 17 ਫਰਵਰੀ ਤੱਕ ਇੱਥੇ ਲਾਜਵੰਤੀ ਸਟੇਡੀਅਮ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਨਾ ਹੀ ਪੰਜਾਬ ਦਾ ਵਿਰਸਾ ਸਗੋਂ ਹੁਸ਼ਿਆਰਪੁਰ ਵਿਖੇ ਜਿਹੜੀ ਕੁਦਰਤ ਦੀ ਬਖਸ਼ੀਸ਼ ਹੈ, ਉਹਨੂੰ ਹਾਈਲਾਈਟ ਕਰਨ ਲਈ, ਇੱਥੇ ਇਕੋ ਟੂਰਿਜ਼ਮ ਪ੍ਰਮੋਟ ਕਰਨ ਲਈ ਔਰ ਵੱਖ-ਵੱਖ ਥਾਵਾਂ ਤੇ ਜਿੱਥੇ ਇਕੋ ਟੂਰਿਜ਼ਮ ਇੱਥੇ ਚੱਲਦਾ ਹੈ, ਨੇਚਰ ਨਾਲ ਸੰਬੰਧਿਤ ਜੰਗਲ ਸਫਾਰੀ, ਕੈਂਪਿੰਗ, ਟੈਂਟਿੰਗ, ਆਫ ਰੋਡਿੰਗ, ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਔਰ ਉਸ ਦੇ ਨਾਲ ਹੀ ਸਖੀ ਸ਼ਕਤੀ ਮੇਲਾ, ਜਿਸ ਦੇ ਵਿੱਚ ਜਿਵੇਂ ਮਾਨਯੋਗ ਐਮਪੀ ਸਾਹਿਬ ਨੇ ਦੱਸਿਆ ਕਿ women empowerment, self help groups ਨੂੰ ਪ੍ਰਮੋਟ ਕਰਨ ਲਈ ਪਿੰਡਾਂ ਦੇ ਵਿੱਚ ਜਿਹੜੀਆਂ ਮਹਿਲਾਵਾਂ ਆਪਣੇ ਛੋਟੇ-ਛੋਟੇ ਵੱਡੇ-ਵੱਡੇ ਕੰਮ ਕਰਦੇ ਨੇ ਆਪਣੇ ਪੈਰਾਂ ਤੇ ਖੜੇ ਹੋਣ ਲਈ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾ ਰਿਹਾ ਹੈ। ਉਵੇਂ ਹੀ ਛੋਟੇ ਵੱਡੇ ਹੈਂਡੀਕ੍ਰਾਫਟਸ ਦੇ ਆਰਟੀਜ਼ਨਸ ਜਿਹੜੇ ਦੂਰ ਦੂਰ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਆਏ ਹੋਏ ਹੈ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾ ਰਿਹਾ ਹੈ ਕਿ ਆਪਦੇ ਸਮਾਨ ਇੱਥੇ ਲਾ ਕੇ ਪ੍ਰਦਰਸ਼ਿਤ ਕਰਨ। ਇਸ ਦੇ ਨਾਲ ਹੀ ਜਿਵੇਂ ਤੁਸੀਂ ਪੁੱਛਿਆ ਹੈ ਕਿ ਕਮਰਸ਼ੀਅਲ ਤੌਰ ਤੇ ਵੀ ਅਸੀਂ ਕੁਝ ਸਟਾਲਸ ਇੱਥੇ ਦੇ ਲੋਕਲ ਕਮਰਸ਼ੀਅਲ ਅਦਾਰਿਆਂ ਨੂੰ ਵੀ ਦੇ ਰਹੇ ਹਾਂ, ਉਹਦੇ ਵੀ ਵੱਖ-ਵੱਖ ਰੇਟ ਹੈ, ਉਹ ਤੁਹਾਡੇ ਨਾਲ ਸਾਂਝੇ ਕਰ ਸਕਦੇ
ਹਾਂ। ਮੈਮ, ਸੇਫਟੀ ਨੂੰ ਲੈ ਕੇ ਕੀ ਕੀਤਾ ਰਿਹਾ? ਕਿਉਂਕਿ ਕਾਫੀ ਪਬਲਿਕ ਇੱਥੇ ਆਉਂਦੀ ਹੈ, ਚਾਹੇ ਟੂ ਵੀਲਰ ਹੋਵੇ ਜਾਂ ਫਿਰ ਪਬਲਿਕ ਦੀ ਸੇਫਟੀ ਲਈ ਇੱਥੇ ਕੀ ਉਹਦੇ ਪ੍ਰਬੰਧ ਕੀ ਕੀਤੇ ਗਏ?
ਦੇਖੀਏ, ਬਕਾਇਦਾ ਤੌਰ ਤੇ ਇੱਥੇ ਸਭ ਤੋਂ ਪਹਿਲਾਂ ਤਾਂ ਅਸੀਂ ਸਵਾਗਤ ਕਰ ਰਹੇ ਹਾਂ ਕਿ ਲੋਕ ਇਸ ਪ੍ਰੋਗਰਾਮ ਦਾ ਲੁਤਫ ਉਠਾਉਣ। ਇੱਥੇ ਵੱਖ-ਵੱਖ ਵੱਡੇ ਵੱਡੇ ਆਰਟਿਸਟ ਆ ਕੇ ਪਰਫਾਰਮ ਕਰਨਗੇ ਅਗਲੇ ਆਉਣ ਵਾਲੇ ਦਿਨਾਂ 'ਚ ਔਰ ਉਸ ਦੇ ਨਾਲ ਹੀ ਪੁਖਤਾ ਪ੍ਰਬੰਧ ਸਿਕਿਉਰਿਟੀ ਦੇ ਕੀਤੇ ਜਾ ਰਹੇ। ਪੁਲਿਸ ਪ੍ਰਸ਼ਾਸਨ ਨਾਲ ਰਲ ਕੇ ਪੂਰਾ ਪਾਰਕਿੰਗ ਦਾ ਪਲਾਨ, ਐਂਟਰੀ ਐਗਜ਼ਿਟ ਦਾ ਪਲਾਨ ਅਤੇ ਹੋਰ ਤਰ੍ਹਾਂ ਦੀਆਂ ਪਬਲਿਕ ਕਨਵੀਨੀਐਂਸਿਸ ਪਲਾਨ ਕੀਤੀਆਂ।
ਮੈਮ, ਜਦੋਂ ਗੁਰਦਾਸ ਮਾਨ ਆ ਰਹੇ ਨੇ, ਉਹ ਕੋਈ ਟਿਕਟ ਤਾਂ ਨਹੀਂ ਰੱਖੀ ਗਈ ਕਿਸੇ ਤਰ੍ਹਾਂ ਦੀ?
ਹਾਲੇ ਤੱਕ ਕੋਈ ਟਿਕਟ ਨਹੀਂ ਹੈ ਜੀ, ਅੱਗੇ ਅਸੀਂ ਤੁਹਾਨੂੰ ਦੱਸ ਦਿਆਂਗੇ।
ਠੀਕ।